ਸੰਵਿਧਾਨ ਬਚਾਓ ਸਭਾ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈ, ਜਿਹਦੇ ਵਿੱਚ ਤਮਾਮ ਲੀਡਰ ਸਾਹਿਬਾਨ ਵੀ ਉਪਸਥਿਤ ਹੋਏ ਹੈ। ਇਹ ਜਿਹੜੀ ਸਭਾ ਹੈ, ਉਹ ਕੇਵਲ ਵਿਧਾਨ ਸਭਾ ਦੀ ਸਭਾ ਸੀ। ਰਾਹੁਲ ਗਾਂਧੀ ਜੀ ਦਾ ਸੰਦੇਸ਼, ਖਰਗੇ ਸਾਹਿਬ ਦਾ ਸੰਦੇਸ਼ ਜਿਹੜਾ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚਾਉਣਾ ਹੈ, ਇਹਦੇ ਪਿੱਛੇ ਵਜ੍ਹਾ ਤੇ ਕਾਰਨ ਜਿਸ ਪ੍ਰਕਾਰ ਅੱਜ ਗੈਰ ਸੰਵਿਧਾਨਿਕ ਜਿਹੜੀਆਂ ਗੱਲਾਂ ਦੇਸ਼ ਦੇ ਅੰਦਰ ਹੋ ਰਹੀਆਂ ਨੇ, ਜਿਹੜੀਆਂ ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਨਹੀਂ ਸਨ, ਸੰਵਿਧਾਨ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ ਔਰ ਹਰ ਚੀਜ਼ ਇਲੈਕਸ਼ਨ ਕਮਿਸ਼ਨ ਤੋਂ ਲੈ ਕੇ ਸੀਬੀਆਈ, ਈਡੀ, ਇਨਕਮ ਟੈਕਸ, ਪੰਜਾਬ ਦੀ ਵਿਜੀਲੈਂਸ, ਜਿੱਥੇ ਜਿੱਥੇ ਸਰਕਾਰਾਂ ਆਉਂਦੀਆਂ, ਮੀਡੀਆ, ਜੁਡੀਸ਼ਰੀ, ਇਹਨਾਂ ਤੇ ਉਂਗਲ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਹਰ ਨਾਗਰਿਕ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਹ ਸਾਰੇ ਸੰਦੇਸ਼ ਨੂੰ ਲੈ ਕੇ ਕਿ ਕਿਸ ਪ੍ਰਕਾਰ ਆਰਐਸਐਸ ਨੇ ਸੰਵਿਧਾਨ ਦਾ ਨਿਰਾਦਰ ਕੀਤਾ ਔਰ ਕਿਸ ਪ੍ਰਕਾਰ ਤਿਰੰਗੇ ਝੰਡੇ ਨੂੰ ਪਚਵੰਜਾ ਸਾਲ ਨਾਗਪੁਰ ਦੇ ਹੈੱਡਕੁਆਟਰ ਤੇ ਨਹੀਂ ਲਹਿਰਾਇਆ, ਉਹ ਤਮਾਮ ਗੱਲਾਂ ਦੇ ਅੱਜ ਵਿਚਾਰ ਇੱਥੇ ਕੀਤਾ ਗਿਆ, ਆਮ ਜਨਤਾ ਨੂੰ ਦੱਸਿਆ ਗਿਆ। ਸੋ ਇਸ ਕਰਕੇ ਅੱਜ ਅਸੀਂ ਇੱਥੇ ਆਏ ਸੀ। ਨਾਲ ਹੀ ਨਾਲ ਇਹਦੇ ਨਾਲ ਨਾਲ ਅਸੀਂ ਸੰਗਠਨ ਦੀ ਮਜ਼ਬੂਤੀ ਦੇ ਆਸੇ ਕਿ ਕਿਸ ਪ੍ਰਕਾਰ ਬੂਥ ਲੈਵਲ ਤੇ ਸਾਡਾ ਸੰਗਠਨ ਆਉਣ ਵਾਲੇ ਸਮੇਂ 'ਚ ਮਜ਼ਬੂਤ ਹੋਏ, ਕਿਸ ਪ੍ਰਕਾਰ ਅਗਲੇ ਦੋ ਸਾਲ ਅਸੀਂ ਲੜਾਈ ਲੜਨੀ ਹੈ, ਉਹ ਤਮਾਮ ਚਰਚਾ ਕਰਨ ਲਈ ਅੱਜ ਅਸੀਂ, ਮੈਂ ਤੇ ਬਾਜਵਾ ਸਾਹਿਬ ਇੱਥੇ ਆਏ ਸੀ।
ਸਰ, ਸੰਗਠਨ ਜਿਹੜਾ ਹੈ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਆ ਵੀ ਹੁਣ ਜਿਉਂ ਜਿਉਂ ਇਲੈਕਸ਼ਨ ਲਾਗੇ ਆ ਰਹੇ ਆ, ਦਲ ਬਦਲੂਆਂ ਦਾ ਵੀ ਜ਼ੋਰ ਜਿਹੜਾ ਪੈ ਜਾਣਾ।
ਹਾਂਜੀ,
ਇਲੈਕਸ਼ਨ ਜਦੋਂ ਲਾਗੇ ਆ ਰਹੇ, ਜਿਉਂ ਜਿਉਂ ਦਲ ਬਦਲੂਆਂ ਦੇ ਪਹਿਲਾਂ ਆਪ 'ਚ ਚਲੇ ਗਏ, ਹੁਣ ਇੱਧਰ ਆ ਜਾਊਗੇ ਜੀ, ਉਹਦੇ ਤੇ ਕੀ ਕਹਿਣਾ? ਕਿਉਂਕਿ ਤੁਸੀਂ ਬੜੇ ਜ਼ੋਰ
ਦੇਖੋ, ਗੱਲ ਇਹ ਆ, ਇਹ ਸਾਰੀਆਂ ਪਾਰਟੀਆਂ ਦੇ ਵਿੱਚ ਆਮ ਤੌਰ ਤੇ ਚਾਹੇ ਉਹ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਕੋਈ ਹੋਰ ਹੈ, ਅਕਾਲੀ ਦਲ ਹੈ, ਇਸ ਤਰ੍ਹਾਂ ਦੀ ਅੱਜ ਕੱਲ੍ਹ ਦੌੜ ਲੱਗੀ ਵੀ ਹੈ ਕਿ ਕੋਈ ਵਿਅਕਤੀ ਜਿਹਨੇ ਦੂਜੀ ਪਾਰਟੀ ਤੋਂ ਆਉਣਾ, ਇੱਧਰ ਆ ਜਾਂਦੇ ਆ, ਇੱਧਰੋਂ ਉੱਧਰ। ਇਹ ਹੈਗੀ ਹੈ ਬਿਲਕੁਲ, ਇਹ ਪਹਿਲਾਂ ਨਹੀਂ ਸੀ, ਲੇਕਿਨ ਇਸ ਤਰ੍ਹਾਂ ਦੀ ਪਿਰਤ ਤੇ ਸ਼ੁਰੂਆਤ ਇਹਨੇ ਸੁਖਬੀਰ ਬਾਦਲ ਨੇ ਕੀਤੀ ਤੇ ਜਿਹਦਾ ਸਾਰਾ ਮੁਕੰਮਲ ਕੰਮ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸੰਭਾਲ ਲਿਆ ਵੀ ਇੱਧਰ ਚਲੇ ਜਾਓ, ਇੱਧਰ ਆ ਜਾਓ, ਇੱਧਰ ਚਲੇ ਜਾਓ, ਇੱਧਰ ਆ ਜਾਓ। ਲੇਕਿਨ ਅਸੀਂ ਇਹ ਬਾਜਵਾ ਸਾਹਿਬ ਤੇ ਅਸੀਂ ਤੇ ਇਹ ਸਭ ਨੇ ਗੱਲ ਕੀਤੀ ਹੈ ਕਿ ਕਿਸੇ ਨੂੰ ਆਉਣ ਤੋਂ ਤਾਂ ਨਹੀਂ ਅਸੀਂ ਰੋਕ ਸਕਦੇ, ਲੇਕਿਨ ਹਰ ਵਿਅਕਤੀ ਨੂੰ ਉਹ ਟਾਈਮ ਬਾਉਂਡ ਜ਼ਰੂਰ ਕੀਤਾ ਜਾਏਗਾ ਕਿ ਸਮੇਂ ਮੁਤਾਬਕ ਹੀ ਉਹਨੂੰ ਅਹੁਦਾ ਮਿਲੇ, ਸਮੇਂ ਮੁਤਾਬਕ ਹੀ ਉਹਨਾਂ ਨੂੰ ਅਗਾਂਹ ਜ਼ਿੰਮੇਵਾਰੀ ਦਿੱਤੀ ਜਾਵੇ। ਇਹ ਨਹੀਂ ਵੀ ਆਏ ਤਾਂ ਵੱਡੀ ਜ਼ਿੰਮੇਵਾਰੀ ਨਾਲ ਦੀ ਨਾਲ ਦੇ।
ਸਰ, ਲੈਂਡ ਪੂਲਿੰਗ ਲੈ ਕੇ ਕਾਂਗਰਸ ਦਾ ਕੀ ਸਟੈਂਡ ਹੈਗਾ? ਕਿਉਂਕਿ ਬਹੁਤ ਸਾਰੇ ਕਿਸਾਨ ਹੈਗੇ ਜਿਹੜੇ ਜ਼ਮੀਨ ਨਹੀਂ ਦੇ ਰਹੇ ਪੰਜਾਬ ਦੇ ਵਿੱਚ।
ਕਿੱਥੇ? ਦੇਖੋ, ਜਿਹੜੀ ਲੈਂਡ ਪੂਲਿੰਗ ਆ ਪੰਜਾਬ ਦੇ ਵਿੱਚ ਸਭ ਤੋਂ ਵੱਧ ਇਹ ਲੁਧਿਆਣਾ ਦਾ ਰੌਲਾ ਹੈ।
ਜਿਹੜਾ ਰੋਡ
ਤੇਈ ਹਜ਼ਾਰ ਏਕੜ ਦਾ ਲੁਧਿਆਣਾ ਦੇ ਵਿੱਚ ਲੈਂਡ ਪੂਲਿੰਗ ਦੀ ਗੱਲ ਇਹਨਾਂ ਨੇ ਚਲਾਈ ਹੈ। ਇਹ ਕੇਵਲ ਤੇ ਕੇਵਲ ਪੈਸੇ ਇਕੱਠੇ ਕਰਨ ਦਾ ਸਰਕਾਰ ਦਾ ਬਹਾਨਾ ਹੈ। ਜਿੱਥੇ ਸਾਡਾ ਕਿਸਾਨ ਨਹੀਂ ਚਾਹੇਗਾ ਕਿ ਉਹ ਲੈਂਡ ਪੂਲਿੰਗ ਦੇ ਵਿੱਚ ਆਪਦੀ ਜ਼ਮੀਨ ਨਹੀਂ ਦੇਣੀ ਚਾਹੇਗਾ, ਅਸੀਂ, ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਡਟ ਕੇ ਉਹਨਾਂ ਦੇ ਨਾਲ ਖੜਾਂਗੇ। ਬਿਲਕੁਲ ਧੱਕੇ ਨਾਲ ਸਰਕਾਰ ਨੂੰ ਲੈਂਡ ਪੂਲਿੰਗ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਨਹੀਂ ਲੈਣ ਦਿਆਂਗੇ।
ਲਗਾਤਾਰ ਕਰਜ਼ਾ ਲਈ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਲਗਾਤਾਰ ਲੈ ਰਹੇ।
ਆ ਕਰਜ਼ਾ ਤਾਂ ਦੰਗ ਕਰਤਾ, ਸਵਾ ਚਾਰ ਲੱਖ ਕਰੋੜ ਦੇ ਨੇੜੇ ਹੋ ਗਿਆ ਕੰਮ, ਤੇ ਇਸੇ ਤਰ੍ਹਾਂ ਜੇ ਦੋ ਸਾਲ ਪਏ ਹੈ, ਇਹ ਪੰਜਾਬ ਨੂੰ ਮੁਕਾ ਕੇ ਜਾਣਗੇ। ਦਿੱਲੀ ਨੂੰ ਮੁਕਾ ਕੇ ਆਏ ਹੈ ਤੇ ਪੰਜਾਬ ਨੂੰ ਮੁਕਾਉਣ ਦੀ ਇਹਨਾਂ ਦੀ ਮੁਕੰਮਲ ਤਿਆਰੀ ਹੈ।
ਇਹਨਾਂ ਦਾ ਹਾਲ ਕੀ ਕੀਤਾ ਜਾਏਗਾ ਜੀ? ਇਹਨਾਂ ਲੋਕਾਂ ਦਾ ਹਾਲ ਕੀ ਕੀਤਾ ਜਾਏਗਾ? ਤੁਸੀਂ ਸਟੇਜਾਂ ਤੇ ਕਹਿੰਦੇ ਹੋ ਭ੍ਰਸ਼ਟਾਚਾਰ ਕਰ ਰਹੇ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਪਰ ਇਹਨਾਂ ਦਾ ਹੋਵੇਗਾ ਕੀ? ਕੀ ਕਰੋਗੇ ਇਹਨਾਂ ਦਾ ਹਾਲ?
ਦੇਖੋ ਜੀ, ਸਮਾਂ ਆਉਣ ਤੇ ਸਮੇਂ ਤੋਂ ਪਹਿਲਾਂ ਗੱਲ ਕਰਨ ਦੀ ਲੋੜ ਨਹੀਂ। ਜਦੋਂ ਸਮਾਂ ਆ ਗਿਆ, ਜਦੋਂ ਸਾਡੇ ਹੱਥ 'ਚ ਕੁਝ ਹੋਇਆ, ਇਹ ਸਾਰੇ ਦਾ ਸਾਰੇ ਹਿਸਾਬ ਕਿਤਾਬ ਤਾਂ ਜ਼ਰੂਰ ਕੀਤੇ ਜਾਣਗੇ।
ਬਾਬਾ ਸਾਹਿਬ ਭੀਮ ਅੰਬੇਦਕਰ ਦੀ ਪ੍ਰਤਿਮਾ ਨੂੰ ਛੇੜਛਾੜ ਕੀਤੀ ਜਾ ਰਹੀ ਹੈ, ਪਹਿਲਾਂ ਫਿਲੌਰ, ਜਲੰਧਰ, ਹੁਣ ਹੁਸ਼ਿਆਰਪੁਰ, ਇਸ ਬਾਰੇ।
ਇਹਦੇ ਪਿੱਛੇ ਕੋਈ ਗਹਿਰੀ ਤੇ ਵੱਡੀ ਸਾਜ਼ਿਸ਼ ਹੈ, ਏਜੰਸੀਆਂ ਦਾ ਹੱਥ ਹੈ। ਜਾਣ ਬੁੱਝ ਕੇ ਵਾਰ-ਵਾਰ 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 ਐਸਾ ਕੰਮ ਤਾਂ ਜਦੋਂ ਅੱਤਵਾਦ ਦਾ ਸਮਾਂ ਸੀ ਉਦੋਂ ਨਹੀਂ ਸਾਡੇ ਪੰਜਾਬ 'ਚ ਹੋਇਆ ਸੀ ਕਦੇ, ਲੇਕਿਨ ਜਾਣ ਬੁੱਝ ਕੇ ਇਸ ਤਰ੍ਹਾਂ ਦਾ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਤੇ, ਸਟੈਚੂ ਤੇ ਇਸ ਪ੍ਰਕਾਰ ਲਿਖਣਾ, ਤੋਹੀਨ ਕਰਨਾ, ਬੇਅਦਬੀ ਕਰਨਾ, ਇਹਦੇ ਪਿੱਛੇ ਗਹਿਰੀ ਸਾਜ਼ਿਸ਼ ਹੈ। ਆਉਣ ਵਾਲੇ ਸਮੇਂ 'ਚ ਅਸੀਂ ਵੀ ਲੱਗੇ ਹੋਏ ਹਾਂ, ਇਹਦਾ ਜ਼ਰੂਰ ਪਰਦਾਫਾਸ਼ ਕਰਾਂਗੇ।
ਸਰ, ਮੀਡੀਆ ਨੂੰ ਆਜ਼ਾਦੀ ਕਦੋਂ ਮਿਲੇਗੀ?
ਇਹ ਤਾਂ ਜਦੋਂ ਮੀਡੀਆ ਚਾਹੇਗਾ ਆਜ਼ਾਦੀ ਉਦੋਂ ਮਿਲੇਗੀ।
ਸਰਕਾਰਾਂ ਬਦਲਦੀਆਂ ਹਰੇਕ ਵਾਰੀ ਇਹੀ ਕਹਿੰਦੇ ਮੀਡੀਆ ਨੂੰ ਆਜ਼ਾਦੀ, ਪਰ ਮੀਡੀਆ ਨੂੰ ਆਜ਼ਾਦੀ ਮਿਲੇਗੀ ਕਦੋਂ?
ਦੇਖੋ, ਵੱਡੇ ਵੱਡੇ ਮੀਡੀਆ ਐਡਵਰਟਾਈਜ਼ਮੈਂਟ ਨਾਲ ਚੱਲ ਰਹੇ ਨੇ ਤੇ ਐਡਵਰਟਾਈਜ਼ਮੈਂਟ ਦੇ ਬਹਾਨੇ ਜਿਹੜੇ ਵੱਡੇ ਚੈਨਲ ਨੇ ਉਹ ਸ਼ੋਸ਼ਣ ਕਰ ਰਹੇ ਨੇ ਔਰ ਸਰਕਾਰਾਂ ਦਾ ਔਰ ਲੋਕਤੰਤਰ ਦਾ ਗਲਾ ਘੁੱਟ ਰਹੇ ਨੇ, ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾ ਰਹੇ ਨੇ, ਸੱਚੀ ਗੱਲ ਲੋਕਾਂ ਤੱਕ ਪਹੁੰਚਾ ਨਹੀਂ ਰਹੇ। ਇਹ ਮੀਡੀਆ ਵੀ ਚਾਹਵੇ ਕਿ ਅਸੀਂ ਆਜ਼ਾਦੀ ਲੈਣੀ ਹੈ ਕਿ ਅਸੀਂ ਨਹੀਂ ਗਲਤ ਕੰਮ ਕਰਾਂਗੇ।
ਸਰ, ਇਕੱਤੀ ਮਈ ਤੱਕ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਗਈ ਸੀ, ਕਿਸ ਤਰ੍ਹਾਂ ਦੀ?
ਹਾਂ, ਹੋ ਗਿਆ, ਤੁਸੀਂ ਦੱਸੋ ਹੋ ਗਿਆ ਕਿ ਨਹੀਂ ਹੋ ਗਿਆ? ਮੈਨੂੰ ਕੀ ਪੁੱਛਣਾ, ਭਗਵੰਤ ਮਾਨ ਨੂੰ ਪੁੱਛੋ। ਨਸ਼ਾ ਕੀ ਖਤਮ ਹੋਣਾ ਸੀ? ਜ਼ਹਿਰੀਲੀ ਸ਼ਰਾਬ ਨਹੀਂ ਖਤਮ ਹੋਈ ਇਹਨਾਂ ਤੋਂ। ਨਕਲੀ ਸ਼ਰਾਬ ਨੇ ਜਾਨਾਂ ਲੈ ਲੀਆਂ। ਬਾਜਵਾ ਸਾਹਿਬ ਜਾ ਕੇ ਆਏ ਸਨ ਸੰਗਰੂਰ ਚ, ਨਕਲੀ ਸ਼ਰਾਬ ਔਰ ਥਾਣੇ ਦੇ ਨਾਲ ਵਿਕਦੀ ਸੀ ਔਰ ਰੋਜ਼ਾਨਾ ਚਿੱਟੇ ਨਾਲ ਓਵਰਡੋਜ਼ ਨਾਲ ਮੌਤ ਹੋ ਰਹੀ ਹੈ। ਕੱਲ ਗਿੱਦੜਬਾਹਾ ਚ ਜਾ ਕੇ ਆਇਆ ਮੈਂ ਇੱਕ ਮੌਤ ਤੇ, ਓਵਰਡੋਜ਼ ਨਾਲ ਹੋਈ ਤੇ ਭੋਗ ਤੇ ਜਾ ਕੇ।
ਇਹਦੇ ਵਿੱਚ ਇੱਕ ਮਿੰਟ, ਇੱਕ ਮਿੰਟ, ਇਹਦੇ ਵਿੱਚ ਮੇਰੀ ਗੱਲ ਸੁਣੋ।
ਮਾਈਨਿੰਗ ਹੋ ਰਹੀ ਜੀ।
ਅਜੇ ਤੱਕ ਇਹੀ ਗੱਲ ਦਾ ਅ, ਜਿਹੜੇ ਕੇਜਰੀਵਾਲ ਸਾਹਿਬ ਨੇ ਸਬੂਤ ਦੇ ਦੇਣ ਕਿ ਕੀ ਭਗਵੰਤ ਮਾਨ ਨੂੰ ਅਜੇ ਢਾਤਾ ਸ਼ਰਾਬੀ। ਅਜੇ ਤੇ ਚੀਫ ਮਿਨਿਸਟਰ ਪੰਜਾਬ ਨਸ਼ਾ ਮੁਕਤ ਨਹੀਂ ਹੋਇਆ। ਪੰਜਾਬ ਪੰਜਾਬ ਨੂੰ ਨਸ਼ਾ ਮੁਕਤ ਕਿਸ ਤਰ੍ਹਾਂ ਕਰਨਗੇ? ਮੁੱਖ ਮੰਤਰੀ ਨਸ਼ਾ ਮੁਕਤ ਨਹੀਂ ਇਹਨਾਂ ਕੋਲ।
ਤੇ ਤੁਸੀਂ ਆਹ ਮਾਈਨਿੰਗ ਦੀ ਗੱਲ ਕਰਦੇ ਹੋ, ਰੋਜ਼ ਵੇਖੋ ਨਵੇਂ ਪੋਰਟਲ, ਝੂਠ, ਟੋਟਲ ਪੰਜਾਬ ਨੂੰ ਲੁੱਟਣ ਵਿੱਚ, ਜਿਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਨੇ ਲੁੱਟਿਆ ਸੀ ਹਿਸਟੋਰੀਕਲੀ, ਉਸ ਤਰ੍ਹਾਂ ਕੇਜਰੀਵਾਲ ਤੇ ਦੀ ਟੀਮ ਤੇ ਭਗਵੰਤ ਦੀ ਟੀਮ ਨੇ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਦਿੱਲੀ ਦੀ ਸਰਕਾਰ ਹੈਗੀ?
ਇਹ ਦਿੱਲੀ ਦਿੱਲੀ ਦੀ ਸਰਕਾਰ ਹੈ ਜੀ। ਇਹਨੇ ਆਪਣਾ ਇਮਾਨ ਹੀ ਵੇਚ ਦਿੱਤਾ ਭਗਵੰਤ ਨੇ।
ਸਰ, ਡੈਮ
ਇੱਕ ਭਗਵੰਤ ਨੇ ਆਪਣਾ ਇਮਾਨ ਵੇਚ ਦਿੱਤਾ। ਉਹਨੇ ਕਿਹਾ ਮੈਨੂੰ ਚੀਫ ਮਿਨਿਸਟਰ ਰੱਖ ਲਓ, ਜੋ ਮਰਜ਼ੀ ਕਰਾ ਲਓ ਮੇਰਾ।
ਸਰ ਇਹ
ਸਾਰੀ ਭਰਤੀ ਬਾਹਰਲਿਆਂ ਦੀ ਹੋ ਰਹੀ, ਸਾਰੀ ਲੁੱਟ ਬਾਹਰਲਿਆਂ ਦੀ ਹੋ ਰਹੀ ਜੀ। ਆ ਜਿਹੜਾ ਹੁਣ ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਹੈ, ਕਈ ਹਜ਼ਾਰ ਕਰੋੜ ਦਾ ਮੇਰਾ ਖਿਆਲ ਸਾਰਿਆਂ ਨੂੰ ਆਜ਼ਾਦਾਨਾ ਹਿੰਦੁਸਤਾਨ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਜੇ ਸਕੈਮ ਨਿਕਲ ਗਿਆ, ਨਿਕਲੇਗਾ। ਤੇ ਜਦੋਂ ਟਾਈਮ ਆਏਗਾ ਇਹਨਾਂ ਨੂੰ ਭੁਗਤਣੀ ਪਏਗੀ, ਭਗਵੰਤ ਨੂੰ ਤੇ ਕੇਜਰੀਵਾਲ।
ਸਰ, ਡੈਮ ਦੀ ਸਫਾਈ ਦੀ ਕੰਮ ਚੱਲ ਰਿਹਾ, ਉਹਦੀ ਮਾਈਨਿੰਗ ਹੋ ਰਹੀ, ਉੱਥੇ ਰੇਤਾ ਵੀ ਬਾਹਰ ਆ ਰਹੀ, ਮਿੱਟੀ ਬਾਹਰ ਰਹੀ ਆ, ਉੱਥੇ ਕਰੈਕਸ਼ਨ ਵੀ ਲੱਗ ਰਿਹਾ।
ਇਹ ਮਾਈਨਿੰਗ ਵੇਖੋ ਕਾਕਾ, ਇਹ ਤਾਂ ਮਾਈਨਿੰਗ ਹੀ ਸਾਰੇ ਸੈਂਟਰ ਵਾਲੇ ਤੇ ਭਗਵੰਤ ਕਰ ਰਹੇ, ਭਗਵੰਤ ਕਰਾ ਰਹੇ ਆ, ਇਹਨਾਂ ਦੇ ਮਿਨਿਸਟਰ ਕਰਾ ਰਹੇ ਨੇ, ਇਹਨਾਂ ਦੇ ਐਮਐਲਏ ਕਰਾ ਰਹੇ ਨੇ। ਆ ਤੁਸੀਂ ਭਾਵੇਂ ਟਾਂਡੇ ਤੋਂ ਲੈ ਕੇ ਉਰੇ ਤੱਕ ਦਸੂਹਾ ਮੇਰੇ ਹਲਕੇ ਦੇ ਨਾਲ ਹੀ ਜੁੜਦਾ। ਇਹ ਮਾਈਨਿੰਗ ਕੌਣ ਕਰਾਉਂਦਾ? ਇਹਨਾਂ ਕੋਲ ਪੈਸੇ ਕੌਣ ਲੈ ਕੇ ਜਾਂਦਾ? ਇਹਨਾਂ ਦੇ ਪਰਿਵਾਰ ਦੇ ਜੀ ਆ ਕੇ ਮਹੀਨਾ ਲੈ ਕੇ ਜਾਂਦੇ ਇਹਨਾਂ ਦੇ ਐਮਐਲਏ। ਤੁਹਾਨੂੰ ਕਿਹੜਾ ਓਹਲਾ ਸਾਰਿਆਂ ਨੂੰ?
ਹੁਸ਼ਿਆਰਪੁਰ 'ਚ ਜ਼ਮੀਨਾਂ ਬਹੁਤ ਖਰੀਦ ਹੋ ਗਈਆਂ ਜੀ।
ਸਰ ਏਅਰ ਕ੍ਰੈਸ਼ ਤੇ ਜਿਹੜਾ ਆ,
ਹਾਂਜੀ,
ਹੁਸ਼ਿਆਰਪੁਰ ਦੇ ਵਿੱਚ ਇਹਨਾਂ ਦੀ ਪਾਰਟੀ ਨੇ ਜ਼ਮੀਨਾਂ ਜਾਇਦਾਦਾਂ ਵਾਧੂ ਬਣ ਗਈਆਂ ਜੀ ਇਹਨਾਂ ਦੀ।
ਹੁਣ ਟਾਈਮ ਆ ਲੈਣ ਤੋਂ ਤੁਸੀਂ ਪੁੱਛਿਆ ਸੀ, ਮੈਂ ਕਹਿੰਦਾ ਹੱਥ ਕੜੀ ਛੱਡੋ, ਇਹਨਾਂ ਨਾਲ ਉਹ ਹੋਏਗੀ ਜੋ ਕਰਨਲ ਗਦਾਫੀ ਨਾਲ ਲਿਬੀਆ ਵਿੱਚ।
ਬਿਹਾਰ ਵਾਲਾ ਹੋਊਗਾ ਜੀ, ਹੱਥਕੜੀਆਂ ਲੱਗੂਗੀਆਂ, ਇਹਨਾਂ ਜਲੂਸ ਨਿਕਲੂਗਾ।
ਸਰ ਏਅਰ ਕ੍ਰੈਸ਼ ਤੇ ਜਿਹੜੇ ਗ੍ਰਹਿ ਮੰਤਰੀ ਜੀ ਨੇ ਬਿਆਨ ਦਿੱਤਾ, ਉਹਦੇ ਤੇ ਕੀ ਕਹਿਣਾ ਹੈ ਜੀ?
ਉਹ ਪਤਾ ਕੀ ਸੀ? ਹਾਂਜੀ,
ਜਿਹਦੇ ਏਅਰ ਕ੍ਰੈਸ਼ ਜਿਹੜਾ ਹੋਇਆ ਆ, ਉਹਦੇ ਤੇ ਗ੍ਰਹਿ ਮੰਤਰੀ ਜੀ ਨੇ ਜਿਹੜਾ ਕਿਹਾ ਆ ਵੀ ਦੁਰਘਟਨਾ ਆ, ਵੀ ਇਹਨੂੰ ਅਸੀਂ ਰੋਕ ਨਹੀਂ ਸਕਦੇ।
ਮੈਂ ਮੇਰੇ ਮੇਰੇ ਜਿਹੜੀ ਚੀਜ਼ ਸਾਨੂੰ ਅਜੇ ਹਰ ਗੱਲ ਦੀ ਟੈਕਨੀਕਲ ਨੌਲੇਜ ਹੈ, ਵੱਡੀ ਤੋਂ ਵਰਲਡ ਦੀਆਂ ਟੀਮਸ ਅਮਰੀਕਾ ਤੋਂ ਬੋਇੰਗ ਦੀਆਂ ਸਾਰੀ ਇੱਥੇ ਆ ਰਹੀਆਂ ਨੇ, ਇੱਕ ਉਹਨਾਂ ਨੂੰ ਸਾਰੀ ਗੱਲ ਦੀ ਇਨਵੈਸਟੀਗੇਸ਼ਨ ਕਰ ਲੈਣ ਤੋਂ ਉਸ ਤੇ ਕੋਈ ਟਿੱਪਣੀ ਕਰਨੀ ਠੀਕ ਨਹੀਂ ਹੋਏਗੀ।
ਹਾਂਜੀ।
ਸਾਰੀ ਕਾ ਮਾੜਾ ਜਿਹਾ ਦੱਸ ਦਿਓ, ਕਲੀਅਰ ਕਰ ਦਿਓ ਆਹ ਜਿਹੜਾ ਕੀ ਹੋਇਆ ਸੀਗਾ।
ਬਹੁਤ ਅਨਫੋਰਚੂਨੇਟ ਨਹੀਂ, ਵੇਖੋ ਬੜਾ ਅਨਫੋਰਚੂਨੇਟ ਹੋਇਆ, ਬਟ ਜਿਹੜਾ ਉਹ ਐਕਸੀਡੈਂਟ ਹੋਇਆ ਉਹ ਟੈਕਨੀਕਲੀ ਤੇ ਜਦੋਂ ਬਲੈਕ ਬਾਕਸ ਲੱਭ ਪਿਆ ਬਾਹਰਲੀਆਂ ਬੋਇੰਗ, ਜਿਹੜੀ ਬੋਇੰਗ ਇਸ ਨੂੰ ਜਹਾਜ਼ ਬਣਾਉਂਦੀ ਅਮਰੀਕਨ ਕੰਪਨੀ ਹੈ, ਅਮਰੀਕਾ ਗਵਰਨਮੈਂਟ ਦੇ ਵੀ ਉੱਥੇ ਬੰਦੇ ਪਹੁੰਚ ਚੁੱਕੇ ਨੇ। ਉਹ ਇਸ ਤੋਂ ਬਾਅਦ ਹੀ ਜਿਹੜੀ ਉਹਦੀ ਜਦੋਂ ਬਲੈਕ ਬਾਕਸ ਦੇ ਵਿੱਚ ਲੱਭੇਗਾ ਕਿ ਇਹਦਾ ਕਾਰਨ ਕੀ ਹੋਇਆ, what is the technical reason. ਆਪਾਂ ਫਿਰ ਇਹ ਟੈਕਨੀਕਲ ਹੈ ਕਿ ਪਾਇਲਟ ਦੀ ਕੋਈ ਗਲਤੀ ਹੈ ਜਾਂ ਕੀ ਹੋਇਆ, ਉਹ ਤੇ ਕੀ ਸੈਬੋਟਾਜ ਹੈ, ਸਾਰੀਆਂ ਚੀਜ਼ਾਂ ਤੇ ਬਾਅਦ ਚ ਪਤਾ ਲੱਗੇਗਾ।
ਬਾਜਵਾ ਸਾਹਿਬ, ਐਚ ਡੀ ਐਫ ਸੀ ਨਾਲ ਅਹ, ਪੰਜਾਬ ਸਰਕਾਰ ਨਾਤਾ ਤੋੜ ਲਿਆ, ਤੁਹਾਨੂੰ ਕੀ ਲੱਗਦਾ ਕੀ ਵਜ੍ਹਾ ਰਹੀ ਹੈ ਜੀ?
ਇਹਦੇ ਨਾਲ ਜੀ
H D F C ਦਾ ਸਰਕਾਰ ਨੇ ਨਾਤਾ ਤੋੜਿਆ ਆਪਣਾ, ਲਿੰਕ ਖਤਮ ਕਰ ਲਿਆ।
H D F C bank ਜਿਹੜਾ ਲੈਣ ਦੇਣ ਖਤਮ ਕਰਤਾ ਜੀ H D F C bank.
ਜਿਹੜਾ ਕੁਝ ਮੰਗਦੇ ਹੋਣੇ ਐਚ ਡੀ ਐਫ ਸੀ ਨੇ ਨਹੀਂ ਦਿੱਤਾ, ਨਾਤਾ ਮੁਕਾ। ਤੁਹਾਨੂੰ ਪਤਾ ਇੱਥੇ ਕੋਈ ਸੁੱਕਾ ਕੰਮ ਤੇ ਚੱਲਦਾ ਨਹੀਂ। ਆਓ।
ਠੀਕ ਹੈ।